ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਓ ਅੱਜ ਤੁਹਾਨੂੰ ਇੱਕ ਹੋਰ ਦਿਲਚਸਪ ਕਹਾਣੀ ਸੁਣਾਉਂਦੇ ਹਾਂ। ਇੱਕ ਦਸ ਕੁ ਸਾਲਾਂ ਦਾ ਲੜਕਾ ਕਿਸੇ ਸ਼ਹਿਰ ਵਿੱਚ ਆਪਣੇ ਮਾਤਾ-ਪਿਤਾ ਨਾਲ ਰਹਿੰਦਾ ਸੀ। ਉਹਦੇ ਦਾਦਾ ਜੀ ਸ਼ਹਿਰ ਤੋਂ ਕੁਝ ਦੂਰੀ ਤੇ ਇੱਕ ਪਿੰਡ ਵਿੱਚ ਰਹਿੰਦੇ ਸਨ। ਇੱਕ ਵਾਰ ਉਹ ਲੜਕਾ ਛੁੱਟੀਆਂ ਵਿੱਚ ਆਪਣੇ ਦਾਦਾ ਜੀ ਨੂੰ ਮਿਲਣ ਗਿਆ। ਉਹ ਆਪਣੇ ਦਾਦਾ ਜੀ ਨਾਲ ਖੇਡਦਾ ਰਹਿੰਦਾ ਤੇ ਉਸ ਦੇ ਨਾਲ ਗੱਲਾਂ ਬਾਤਾਂ ਕਰਦਾ ਰਹਿੰਦਾ ਸੀ। ਗੱਲਾਂ-ਗੱਲਾਂ ਵਿੱਚ ਲੜਕੇ ਨੇ ਆਪਣੇ ਦਾਦਾ ਜੀ ਨੂੰ ਇੱਕ ਵਾਰ ਕਿਹਾ, ਮੈਂ ਵੱਡਾ ਹੋ ਕੇ ਇੱਕ ਸਫਲ ਆਦਮੀ ਬਣਨਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਇੱਕ ਸਫਲ ਆਦਮੀ ਬਣਨ ਲਈ ਕੁਝ ਗੁਰ ਦੱਸ ਸਕਦੇ ਹੋ ਤੇ ਮੇਰੀ ਸਹਾਇਤਾ ਕਰ ਸਕਦੇ ਹੋ? ਉਸ ਦੇ ਦਾਦਾ ਜੀ ਨੇ ਕਿਹਾ, ਕਿਉਂ ਨਹੀਂ, ਮੈਂ ਜ਼ਰੂਰ ਤੈਨੂੰ ਇੱਕ ਸਫਲ ਆਦਮੀ ਬਣਨ ਲਈ ਕੁਝ ਜ਼ਰੂਰੀ ਗੱਲਾਂ ਦੱਸਾਂਗਾ। ਦਾਦਾ ਆਪਣੇ ਪਿਆਰੇ ਪੋਤੇ ਨੂੰ ਇੱਕ ਪੌਦਿਆਂ ਵਾਲੀ ਦੁਕਾਨ ਤੇ ਲੈ ਕੇ ਗਿਆ ਤੇ ਉੱਥੋਂ ਦੋ ਪੌਦੇ ਖਰੀਦ ਕੇ ਦੋਵੇਂ ਘਰ ਵਾਪਸ ਆ ਗਏ। ਲੜਕੇ ਨੂੰ ਨਾਲ ਲੈ ਕੇ ਬਜ਼ੁਰਗ ਵਿਅਕਤੀ ਨੇ ਇੱਕ ਪੌਦੇ ਨੂੰ ਇੱਕ ਵੱਡੇ ਸਾਰੇ ਗਮਲੇ ਵਿੱਚ ਲਗਾ ਕੇ ਘਰ ਦੇ ਇੱਕ ਕਮਰੇ ਦੀ ਨੁੱਕਰ ਵਿੱਚ ਰੱਖ ਦਿੱਤਾ ਤੇ ਦੂਜਾ ਪੌਦਾ ਘਰ ਦੇ ਬਾਹਰ ਸਾਹਮਣੇ ਖੁੱਲ੍ਹੀ ਜਗ੍ਹਾ ਵਿੱਚ ਲਗਾ ਦਿੱਤਾ। ਲੜਕਾ ਇਹ ਸਭ ਕੁਝ ਬੜੇ ਧਿਆਨ ਨਾਲ ਦੇਖਦਾ ਰਿਹਾ। ਫਿਰ ਦਾਦਾ ਜੀ ਨੇ ਲੜਕੇ ਨੂੰ ਪੁੱਛਿਆ, ਭਲਾ ਦੱਸ ਖਾਂ, ਇਹਨਾਂ ਦੋਹਾਂ ਪੌਦਿਆਂ ਵਿੱਚੋਂ ਕਿਹੜਾ ਪੌਦਾ ਜ਼ਿਆਦਾ ਮਜ਼ਬੂਤ ਤੇ ਵੱਡਾ ਬਣੇਗਾ? ਲੜਕੇ ਨੇ ਕੁਝ ਚਿਰ ਸੋਚਿਆ ਤੇ ਫਿਰ ਜਵਾਬ ਦਿੱਤਾ, ਦਾਦਾ ਜੀ, ਇਸ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਕਿ ਕਮਰੇ ਦੇ ਕੋਨੇ ਵਿੱਚ ਗਮਲੇ 'ਚ ਲੱਗਿਆ ਪੌਦਾ ਹੀ ਜ਼ਿਆਦਾ ਵਧੇ ਫੁੱਲੇਗਾ। ਭਲਾ ਕਿਉਂ? ਬਜ਼ੁਰਗ ਦਾਦਾ ਜੀ ਨੇ ਪੁੱਛਿਆ। ਲੜਕੇ ਨੇ ਜਵਾਬ ਦਿੱਤਾ, ਕਿਉਂਕਿ ਕਮਰੇ ਵਿੱਚ ਰੱਖਿਆ ਪੌਦਾ ਸੇਫ ਰਹੇਗਾ, ਨਾ ਉਸ ਨੂੰ ਝੱਖੜ ਤੂਫਾਨ ਦਾ ਕੋਈ ਡਰ ਹੋਏਗਾ, ਨਾ ਮੀਂਹ ਉਸ ਨੂੰ ਕੁਛ ਨੁਕਸਾਨ ਕਰ ਪਾਏਗਾ ਤੇ ਨਾ ਕੋਈ ਜਾਨਵਰ ਹੀ ਉਸ ਪੌਦੇ ਨੂੰ ਨੁਕਸਾਨ ਪਹੁੰਚਾ ਸਕੇਗਾ। ਇਸ ਲਈ ਕਮਰੇ ਵਿੱਚ ਰੱਖੇ ਪੌਦੇ ਨੂੰ ਵਧਣ ਫੁੱਲਣ ਦਾ ਪੂਰਾ ਮੌਕਾ ਮਿਲੇਗਾ। ਦਾਦਾ ਜੀ ਨੇ ਕਿਹਾ ਕਿ ਆਪਾਂ ਤਿੰਨ ਚਾਰ ਸਾਲਾਂ ਬਾਅਦ ਦੇਖਾਂਗੇ ਕਿ ਕਿਹੜਾ ਪੌਦਾ ਜ਼ਿਆਦਾ ਸਫਲ ਹੁੰਦਾ ਹੈ। ਕੋਈ ਚਾਰ ਕੁ ਸਾਲਾਂ ਬਾਅਦ ਲੜਕਾ ਫਿਰ ਆਪਣੇ ਦਾਦਾ ਜੀ ਕੋਲ ਪਿੰਡ ਮਿਲਣ ਵਾਸਤੇ ਗਿਆ। ਦਾਦਾ ਪੋਤਾ ਦੋਹਾਂ ਨੇ ਹੀ ਚਾਰ ਸਾਲ ਪਹਿਲਾਂ ਲਗਾਏ ਪੌਦਿਆਂ ਨੂੰ ਦੇਖਿਆ। ਕਮਰੇ ਵਿੱਚ ਲੱਗਿਆ ਪੌਦਾ ਕੁਝ ਵੱਡਾ ਤਾਂ ਹੋ ਗਿਆ ਸੀ, ਪਰੰਤੂ ਬਹੁਤ ਵੱਡਾ ਨਹੀਂ ਸੀ ਹੋਇਆ। ਪਰੰਤੂ ਜਦੋਂ ਲੜਕੇ ਨੇ ਘਰ ਦੇ ਬਾਹਰ ਲੱਗਿਆ ਪੌਦਾ ਦੇਖਿਆ ਤਾਂ ਉਹ ਹੁਣ ਪੌਦਾ ਨਹੀਂ ਸੀ ਰਹਿ ਗਿਆ, ਸਗੋਂ ਇੱਕ ਵੱਡੇ ਵਿਸ਼ਾਲ ਰੁੱਖ ਦਾ ਰੂਪ ਧਾਰਨ ਕਰ ਚੁੱਕਾ ਸੀ। ਉਸ ਦਾ ਤਣਾ ਮਜ਼ਬੂਤ ਹੋ ਚੁੱਕਾ ਸੀ ਤੇ ਟਹਿਣੀਆਂ ਵੀ ਕਾਫੀ ਮੋਟੀਆਂ ਤੇ ਮਜ਼ਬੂਤ ਸਨ। ਉਸ ਦੀ ਛਾਂ ਰੁੱਖ ਦੇ ਆਸ-ਪਾਸ ਕਾਫੀ ਦੂਰ ਤੱਕ ਫੈਲੀ ਹੋਈ ਸੀ। ਇਹ ਦੇਖ ਕੇ ਲੜਕਾ ਹੈਰਾਨ ਰਹਿ ਗਿਆ ਤੇ ਆਪਣੇ ਦਾਦਾ ਜੀ ਨੂੰ ਪੁੱਛਿਆ ਕਿ ਇਹ ਕਿਵੇਂ ਵਾਪਰਿਆ ਹੈ?
ਦਾਦਾ ਜੀ ਨੇ ਗੰਭੀਰ ਹੁੰਦੇ ਹੋਏ ਸਮਝਾਇਆ, ਦੇਖ ਬੇਟਾ, ਜੋ ਪੌਦਾ ਅੰਦਰ ਲੱਗਿਆ ਹੈ ਉਸ ਨੂੰ ਨਾ ਤਾਂ ਧੁੱਪ ਲੱਗੀ ਸੀ, ਨਾ ਝੱਖੜ ਤੂਫਾਨ ਦਾ ਸਾਹਮਣਾ ਕਰਨਾ ਪਿਆ ਸੀ, ਪਰੰਤੂ ਬਾਹਰ ਲੱਗੇ ਪੌਦੇ ਨੂੰ ਤੇਜ਼ ਮੀਂਹ, ਝੱਖੜ, ਤੂਫਾਨ ਦਾ ਸਾਹਮਣਾ ਕਰਨਾ ਪਿਆ, ਜਿਸ ਨਾਲ ਇਸ ਦਾ ਤਣਾ ਤੇ ਟਹਿਣੀਆਂ ਮਜ਼ਬੂਤ ਹੋ ਗਈਆਂ ਤੇ ਹੁਣ ਜਿੰਨੇ ਮਰਜ਼ੀ ਤਿੱਖੇ ਤੂਫਾਨ, ਮੀਂਹ, ਹਨੇਰੀ, ਝੱਖੜ ਜਾਂ ਹੋਰ ਮੁਸੀਬਤਾਂ ਆਉਣ, ਉਹਦਾ ਇਸ ਦਰਖਤ ਨੂੰ ਕੋਈ ਵੀ ਨੁਕਸਾਨ ਨਹੀਂ ਹੋਣ ਲੱਗਿਆ। ਇਹੋ ਗੱਲ ਮਨੁੱਖ ਤੇ ਵੀ ਲਾਗੂ ਹੁੰਦੀ ਹੈ। ਜੋ ਮਨੁੱਖ ਇਹਦੇ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਚੁਣੌਤੀਆਂ ਦਾ ਸਾਹਮਣਾ ਕਰਦਾ ਹੋਇਆ ਅੱਗੇ ਵਧੇਗਾ, ਉਹ ਜ਼ਿੰਦਗੀ ਵਿੱਚ ਬਹੁਤ ਹੀ ਸਫਲ ਮਨੁੱਖ ਬਣੇਗਾ। ਪਰੰਤੂ ਸਾਰੇ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਤੇ ਪਰੇਸ਼ਾਨੀਆਂ ਤੋਂ ਬਚੇ ਰਹਿਣ ਵਾਲਾ ਆਦਮੀ ਥੋੜ੍ਹੀ ਜਿਹੀ ਮੁਸੀਬਤ ਪੈਣ ਤੇ ਹੀ ਘਬਰਾ ਜਾਂਦਾ ਹੈ ਤੇ ਸਫਲ ਨਹੀਂ ਹੋ ਪਾਉਂਦਾ। ਇਸ ਲਈ ਇੱਕ ਸਫਲ ਮਨੁੱਖ ਬਣਨ ਲਈ ਚਾਹੇ ਕਿੰਨੀਆਂ ਵੀ ਦਿੱਕਤਾਂ, ਮੁਸ਼ਕਲਾਂ, ਪਰੇਸ਼ਾਨੀਆਂ, ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇ, ਘਬਰਾਉਣਾ ਨਹੀਂ ਹੈ, ਸਗੋਂ ਉਹਨਾਂ ਦਾ ਸਾਹਮਣਾ ਕਰੋ ਜੇ ਜ਼ਿੰਦਗੀ ਦੇ ਵਿੱਚ ਸਫਲ ਮਨੁੱਖ ਬਣਨਾ ਹੈ। ਲੜਕੇ ਨੂੰ ਆਪਣੇ ਪਿਆਰੇ ਦਾਦਾ ਜੀ ਦੀਆਂ ਕਹੀਆਂ ਹੋਈਆਂ ਗੱਲਾਂ ਦੀ ਸਮਝ ਆ ਗਈ ਸੀ ਤੇ ਉਸ ਨੇ ਸਫਲ ਮਨੁੱਖ ਬਣਨ ਲਈ ਦਾਦਾ ਜੀ ਤੋਂ ਪੁੱਛੇ ਗੁਰਾਂ ਦੇ ਗੁੱਝੇ ਭੇਤ ਦਾ ਵੀ ਉਸ ਨੂੰ ਪਤਾ ਚੱਲ ਗਿਆ ਸੀ। ਤਾਂ ਇਹ ਸੀ ਅੱਜ ਦੀ ਕਹਾਣੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।